अध्यापक की गर्दन ते चाकू रख के चपटमारा ने खोही सोने दी चैनी खबर श्री फतेहगढ़ साहेब तो जिथे मोटरसाइकिल सवार नौजवाना वालों एक स्कूल अध्यापका वरिंदर अरोड़ा जख्मी करके उसकी सोने की दी चैनी खोल ले जान दी सूचना सामने आई है मैडम वरिंदर अरोड़ा ने दसिया कि बैठ के अपने घर जा रही सीता सेवा कोल मोटरसाइकिल ਤੇ ਸਵਾਰ ਹੋ ਕੇ ਆਏ ਦੋ ਨੌਜਵਾਨਾਂ ਨੇ ਕੋਲਾ ਕੇ ਚਾਕੂ ਉਸ ਦੀ ਗਰਦਨ ਤੇ ਰੱਖ ਦਿੱਤਾ ਤੇ ਗਲੇ 'ਚ ਪਾਈ ਸੋਨੇ ਦੀ ਚੈਨੀ ਲੈ ਕੇ ਫਰਾਰ ਹੋ ਗਏ ਜ਼ਿਕਰਯੋਗ ਹੈ ਕਿ ਵਾਰਦਾਤ ਸੀਸੀਟੀਵੀ ਕੈਮਰਿਆਂ ਦੀ ਫੁਟੇਜ 'ਚ ਦੋ ਸ਼ੱਕੀ ਨੌਜਵਾਨ ਰਿਕਸ਼ੇ ਦਾ ਪਿੱਛਾ ਕਰਦੇ ਹੋਏ ਦਿਖਾਈ ਦੇ ਰਹੇ ਹਨ ਆ ਉਸ ਸੁਣਦੇ ਹਾਂ ਮੈਡਮ ਵਰਿੰਦਰ ਦੀ ਜ਼ੁਬਾਨੀ ਬਿਊਰੋ ਰਿਪੋਰਟ ਪਰ ਆਇੰਗ ਟੂਡੇ ਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸਿਗੇ ਬਾਈਕ ਤੇ ਸਵਾਰ ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੇਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਤੇ ਉਹਨਾਂ ਨੇ ਮੈਨੂੰ ਰਿਕਸ਼ੇ ਤੋਂ ਧੱਕਾ ਮਾਰ ਕੇ نیچے ਗिराया ਫਿਰ ਇੱਕ ਸਰਦਾਰ ਸੀਗਾ ਮੁੰਡਾ ਉਹਨੇ ਆਪਣਾ ਫੇਸ ਵਗੈਰਾ ਸਾਰਾ ਕੁਝ ਕਵਰ ਹੋਇਆ ਹੋਇਆ ਸੀਗਾ ਉਹਨੇ ਰਿਕਸ਼ੇ ਤੋਂ نیچے ਜਦੋਂ ਮੈਨੂੰ ਉਤਾਰਿਆ ਮਤਲਬ ਸੁੱਟਿਆ ਮੈਨੂੰ ਤੇ ਮੇਰੇ ਨਾਲ ਗਾਲਾਂ ਵੀ ਕੱਢੀਆਂ ਗਾਲੀ ਗਲੋਚ ਕਰਿਆ ਤੇ ਮੈਂ ਰਿਵੋਲਟ ਨਹੀਂ ਕਰਿਆ ਕਿਉਂਕਿ ਅਗੋਂ ਉਹਨੇ ਕਾਫੀ ਲੰਬਾ ਸਾਰਾ ਵੱਡਾ ਸਾਰਾ ਨਾਈਫ ਕੱਢਿਆ ਹੋਇਆ ਸੀਗਾ ਤੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ ਬਾਰ-ਬਾਰ ਖਿੱਚੀ ਗਿਆ ਗਾਲਾਂ ਵੀ ਕੱਢੀ ਗਿਆ ਪਲੱਸ ਮੇਰੀ ਬਾਹ ਜਿਹੜੀ ਆ ਉਹ ਵੀ ਉਹਦੇ ਤੇ ਵੀ ਫ੍ਰੈਕਚਰ ਹੋਇਆ ਬਸ 5 ਮਿੰਟ ਦੇ ਵਿੱਚ ਹੀ ਇਹ ਵਾਰਦਾਤ ਕਰਕੇ ਤੇ ਉਹ ਨਿਕਲ ਗਏ ਸੋ ਮੇਰੀ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਮੇਨਲੀ ਇੱਕ ਤਾਂ ਇਹੋ ਜਿਹੇ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਮੇਰੇ ਵਰਗੀਆਂ ਲੇਡੀਜ਼ ਜਿਹੜੀਆਂ ਉਹ ਸੇਫ ਫੀਲ ਕਰ ਸਕਣ ਤੇ ਸੈਕੰਡਲੀ ਜਿਹੜੇ ਇਹ ਮੂੰਹ ਬੰਨ ਕੇ ਚਾਹੇ ਉਹ ਲੇਡੀਜ਼ ਹੈ ਚਾਹੇ ਉਹ ਜੈਂਟਸ ਹੈ ਜਿਹੜੇ ਐਕਟਿਵਾ ਤੇ ਜਾਂ ਬਾਈਕ ਤੇ ਆਉਂਦੇ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੇਰੇ ਵਾਂਗੂ ਅੱਗੋਂ ਕੋਈ ਸਫਰ ਨਾ ਕਰ ਸਕੇ Thank you.